rozkibaat ਦੇਖ ਰਹੇ ਦਰਸ਼ਕਾਂ ਦੇ ਲਈ ਅਹਿਮ ਖਬਰ ਪੇ ਕਮਿਸ਼ਨ ਨੂੰ ਲੈ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ 6ਵੇਂ ਪੇ ਕਮਿਸ਼ਨ ਦੇ ਫਾਰਮੂਲੇ ਨੂੰ ਲੈ ਕੇ ਮੁਲਾਜ਼ਮ ਅਤੇ ਪੈਨਸ਼ਨਰਾਂ ਦੇ ਵੱਲੋਂ ਇੱਕ ਬੜਾ ਹੀ ਕੋਰਟ ਕੇਸ ਕੀਤਾ ਗਿਆ ਸੀ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਅਤੇ ਉਸ ਦੇ ਫੈਸਲੇ ਤੋਂ ਬਾਅਦ ਪੰਜਾਬ ਸਰਕਾਰ ਨੇ ਫੈਸਲੇ ਨੂੰ ਇੰਪਲੀਮੈਂਟ ਕਰਨ ਦੇ ਲਈ ਸਪੀਕਿੰਗ ਆਰਡਰ ਜਾਰੀ ਕੀਤਾ ਸੀ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸ ਦੇ ਬਾਰੇ ਜਾਣਕਾਰੀ ਲਵਾਂਗੇ। ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ, CWP 14709 ਨੂੰ 2023 ਦੇ ਵਿੱਚ ਲਾਗੂ ਕੀਤਾ ਗਿਆ ਅਤੇ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਇਸ ਦਾ ਫੈਸਲਾ 28/11/2024 ਨੂੰ ਕੀਤਾ ਗਿਆ ਔਰ ਇਹਦੇ ਵਿੱਚ ਕਿਹਾ ਗਿਆ ਕਿ 3 ਮਹੀਨੇ ਦੇ ਅੰਦਰ ਅੰਦਰ ਇਸ ਪਟੀਸ਼ਨ ਵਿੱਚ ਮੰਗ ਕੀਤੀ ਗਈ ਚੀਜ਼ਾਂ ਦੇ ਉੱਪਰ ਜਿਹੜਾ ਉਹ ਸਰਕਾਰ ਫੈਸਲਾ ਲਵੇਗੀ, ਨਹੀਂ ਤਾਂ ਸਪੀਕਿੰਗ ਆਰਡਰ ਜਾਰੀ ਕਰਕੇ ਅਗਰ ਉਹ ਚਾਹਵੇ ਤਾਂ ਇਸ ਨੂੰ ਡਿਨਾਈ ਵੀ ਕਰ ਦੇਵੇਗੀ। ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਇਸ ਕੇਸ ਦੇ ਵਿੱਚ ਪਟੀਸ਼ਨਰ ਵੱਲੋਂ ਕੀ ਮੰਗ ਕੀਤੀ ਗਈ? ਉਹਨਾਂ ਨੇ ਮੰਗ ਕੀਤੀ ਕਿ ਜਿਹੜਾ 15% ਦਾ ਫਾਰਮੂਲਾ ਹੈ 1/1/2016 ਤੋਂ 6ਵੇਂ ਪੇ ਕਮਿਸ਼ਨ ਦਾ, ਉੱਥੇ ਜਿਹੜਾ ਡੀਏ ਹੈ ਉਸ ਨੂੰ 113% ਦੀ ਥਾਂ ਤੇ 125% ਕੀਤਾ ਜਾਵੇ ਅਤੇ ਇਸ ਦੇ ਇਲਾਵਾ ਸਮੂਹ ਜਿਹੜੇ ਪੈਨਸ਼ਨਰ ਨੇ 1/1/16 ਤੋਂ, ਉਹਨਾਂ ਨੂੰ 2.59 ਦੇ ਨਾਂ ਦਾ ਫੈਕਟਰ ਦਿੱਤਾ ਜਾਵੇ ਅਤੇ ਉਸ ਨੂੰ ਪੰਜਾਬ ਸਰਕਾਰ ਨੇ ਜਿਹੜਾ ਸਪੀਕਿੰਗ ਆਰਡਰ ਜਾਰੀ ਕੀਤਾ, ਇਸ ਦੇ ਵਿੱਚ ਪਟੀਸ਼ਨਰ ਦਾ ਜਿਹੜਾ ਕਲੇਮ ਹੈ ਉਸ ਨੂੰ ਡਿਨਾਈ ਕੀਤਾ ਅਤੇ ਡਿਨਾਈ ਕਰਨ ਦੇ ਲਈ ਕਿਹੜੇ-ਕਿਹੜੇ ਕਾਰਨ ਜਿਹੜੇ ਨੇ ਸਰਕਾਰ ਵੱਲੋਂ ਦਿੱਤੇ ਗਏ, ਇਹ ਬੜੇ ਹੀ ਖਾਸ ਨੇ। ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਇਸ ਫਾਰਮੂਲੇ ਬਾਰੇ ਕਿਹਾ ਕਿ ਜਿਹੜਾ ਇਹ ਫਾਰਮੂਲਾ ਬਣਾਇਆ ਗਿਆ ਹੈ, ਉਹ ਓਰੀਜਨਲੀ ਪੇ ਕਮਿਸ਼ਨ ਦੀ ਰਿਪੋਰਟ ਸੀ ਤੇ 6ਵੇਂ ਪੇ ਕਮਿਸ਼ਨ ਦੀ ਰਿਪੋਰਟ ਉਹਨਾਂ ਵੱਲੋਂ ਇਹ ਰਿਕਮੈਂਡ ਨਹੀਂ ਕੀਤਾ ਗਿਆ। ਉਹਨਾਂ ਨੇ ਇਸ ਫਾਰਮੂਲੇ ਦੀ ਸਿਫਾਰਿਸ਼ ਨਹੀਂ ਸੀ ਕੀਤੀ, ਪਰ ਬਾਅਦ ਦੇ ਵਿੱਚ ਮੁਲਾਜ਼ਮਾਂ ਦੀ ਤੇ ਮੁਲਾਜ਼ਮ ਯੂਨੀਅਨਾਂ ਦੀ ਮੰਗ ਦੇ ਉੱਪਰ ਡਿਊ ਡੈਲੀਬਰੇਸ਼ਨ ਜਿਹੜੀ ਹੈ, ਇਸ ਦੇ ਉੱਪਰ ਵਿਚਾਰ ਵਟਾਂਦਰਾ ਕੀਤਾ ਗਿਆ Employee and Pensioner Association Officers Committee ਵੱਲੋਂ ਗਰੁੱਪ ਆਫ ਮਿਨਿਸਟਰ ਦੇ ਨਾਲ ਅਤੇ ਇਸ ਡੈਲੀਬਰੇਸ਼ਨ ਤੋਂ ਬਾਅਦ, ਇਸ ਵਿਚਾਰ ਤੋਂ ਚਰਚਾ ਤੋਂ ਬਾਅਦ ਇਸ 15% ਫਾਰਮੂਲੇ ਦੇ ਉੱਪਰ ਜਿਹੜੀ ਮੋਹਰ ਲਗਾਈ ਗਈ। ਯਾਨੀ ਕਿ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਇਹ ਫਾਰਮੂਲਾ ਅਸੀਂ ਪੰਜਾਬ ਸਰਕਾਰ ਦੇ ਜਿਹੜੀਆਂ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਨੇ, ਉਹਨਾਂ ਦੇ ਨਾਲ ਟੇਬਲ ਟਾਕ ਤੇ ਸਹਿਮਤੀ ਤੋਂ ਬਾਅਦ ਹੀ ਜਿਹੜਾ ਜਾਰੀ ਕੀਤਾ ਹੈ। ਇਸ ਦੇ ਨਾਲ ਮਿਨੀਮਮ 15% ਦੀ ਇਨਹੈਂਸਮੈਂਟ ਜਿਹੜੀ ਕਿ ਮੁਲਾਜ਼ਮਾਂ ਦੀਆਂ ਤਨਖਾਹਾਂ ਅਤੇ ਪੈਨਸ਼ਨਾਂ ਦੇ ਵਿੱਚ ਇਨਸ਼ੋਰ ਕੀਤੀ ਗਈ ਹੈ। ਅਤੇ ਇਸ ਤੋਂ ਬਾਅਦ ਮੈਂ ਇਹ ਵੀ ਦੱਸਦੀ ਹਾਂ ਕਿ ਇਹ ਫਾਰਮੂਲਾ ਕੀ ਸੀ। ਬੇਸਿਕ ਪਲੱਸ ਡੀਏ, ਇਸ ਉੱਪਰ ਘੱਟੋ ਘੱਟ 15% ਇਨਹੈਂਸਮੈਂਟ ਅਤੇ ਇਹੀ ਫਾਰਮੂਲਾ ਪੈਨਸ਼ਨਰਾਂ ਦੇ ਲਈ ਜਾਰੀ ਕੀਤਾ ਗਿਆ ਕਿ ਬੇਸਿਕ ਪੈਨਸ਼ਨ ਪਲੱਸ ਉਸ ਉੱਪਰ ਡੀਏ ਉਹਨਾਂ ਦਾ 15%। ਹੁਣ ਇਹ ਫਾਰਮੂਲੇ ਦੇ ਵਿੱਚ ਬੇਸ਼ੱਕ ਜਿਹੜੀ ਇਹ ਇੱਕ ਮੁਲਾਜ਼ਮਾਂ ਦੀ ਇੰਡੀਵਿਜੂਅਲ ਹੋ ਸਕਦੀ ਹੈ, ਪੈਨਸ਼ਨਰਾਂ ਦੀ ਇੰਡੀਵਿਜੂਅਲ ਹੋ ਸਕਦੀ ਹੈ, ਪਰ ਜਿਹੜਾ ਡੀਏ ਸੀ ਉਸ ਨੂੰ 113% ਲਿਆ ਗਿਆ। ਸਰਕਾਰ ਦਾ ਕਹਿਣਾ ਹੈ ਕਿ ਉਸ ਵਕਤ ਮੁਲਾਜ਼ਮਾਂ ਦਾ 113% ਡੀਏ ਦੇ ਨਾਲ ਜਿਹੜੀ ਅਦਾਇਗੀ ਕੀਤੀ ਗਈ ਸੀ, ਉਹ 1/1/2016 ਤੋਂ ਪਹਿਲਾਂ ਦੀ ਹੈ। ਜੇਕਰ ਗੱਲ ਕਰੀਏ ਤਾਂ ਇਸ ਫਾਰਮੂਲੇ ਨੂੰ ਉਸ ਵਕਤ ਦੇ ਡੀਏ ਦਾ ਆਧਾਰ ਬਣਾ ਕੇ ਜਿਹੜਾ ਫਾਰਮੂਲਾ ਬਣਾਇਆ ਗਿਆ ਅਤੇ ਉਹ ਫਿਕਸ ਫਾਰਮੂਲਾ, ਯਾਨੀ ਕਿ ਉਹਨਾਂ ਦਾ ਮੰਨਣਾ ਹੈ ਕਿ ਉਸ ਵਕਤ 15% ਦੀ ਇਨਹੈਂਸਮੈਂਟ ਬੜੀ ਸੋਚ ਸਮਝ ਕੇ ਕੀਤੀ ਗਈ ਸੀ, ਪਰ ਇਹ ਜਿਹੜਾ ਤੈਅ ਨਹੀਂ ਹੋਇਆ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਡੀਏ ਵੱਧਦਾ ਹੈ ਤਾਂ ਉਸ ਫਾਰਮੂਲੇ ਵਿੱਚ ਕੀ ਸੋਧ ਕੀਤੀ ਜਾਵੇਗੀ। ਯਾਨੀ ਕਿ ਇਹਦੇ ਵਿੱਚ ਇਹ ਬੜਾ ਸਾਫ਼-ਸਾਫ਼ ਲਿਖਿਆ ਕਿ ਜਿਹੜਾ ਇਹ ਫਾਰਮੂਲਾ ਹੈ, ਇਹ ਫਿਕਸ ਫਾਰਮੂਲਾ ਹੈ ਅਤੇ ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਚੇਂਜ ਜਿਹੜਾ ਸਰਕਾਰ ਵੱਲੋਂ ਨਹੀਂ ਕੀਤਾ ਜਾ ਸਕਦਾ। ਅਤੇ ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਦੱਸਿਆ ਕਿ 5.1% ਦੇ ਜਿਹੜਾ ਫਾਰਮੂਲਾ ਪੈਨਸ਼ਨਰਾਂ ਦੇ ਲਈ ਹੈ, ਉਹ ਸਪੀਕਿੰਗ ਆਰਡਰ ਦੇ ਵਿੱਚ ਲਿਖਿਆ ਗਿਆ ਕਿ ਇਸ ਉੱਪਰ ਵਿਚਾਰ ਚੱਲ ਰਿਹਾ ਹੈ ਅਤੇ ਇਸ ਨੂੰ ਹਜੇ ਫਿਲਹਾਲ ਕੋਈ ਕਾਰਵਾਈ ਜਿਹੜੀ ਸਰਕਾਰ ਦੇ ਵੱਲੋਂ ਨਹੀਂ ਕੀਤੀ ਜਾ ਰਹੀ ਅਤੇ ਇਸ ਦੇ ਬਾਰੇ ਵੱਖ-ਵੱਖ ਵਿਭਾਗਾਂ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ। ਇਸ ਸਪੀਕਿੰਗ ਆਰਡਰ ਦੇ 12 ਨੰਬਰ ਪੁਆਇੰਟ ਤੇ ਬੜੀ ਹੀ ਖਾਸ ਗੱਲ ਲਿਖੀ ਗਈ ਹੈ, ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰਨੀ ਬੜੀ ਜ਼ਰੂਰੀ ਹੈ। ਇਸ ਦੇ ਵਿੱਚ ਪੰਜਾਬ ਸਰਕਾਰ ਨੇ ਲਿਖਿਆ ਕਿ if this argument, ਯਾਨੀ ਕਿ ਜਿਹੜੇ ਇਹ ਮੁਲਾਜ਼ਮ ਨੇ 125% ਵਾਲੇ, ਤਾਂ ਉਹਨਾਂ ਦੇ ਨਾਲ ਹੋਏਗਾ ਕਿ ਉਹਨਾਂ ਨਾਲ ਸਰਕਾਰ ਨੇ ਲਿਖਿਆ ਕਿ ਇਸ ਦੇ ਨਾਲ ਬਹੁਤ ਸੋਚ ਸਮਝ ਕੇ ਯਾਨੀ ਕਿ ਜਿਹੜਾ ਖਜ਼ਾਨੇ ਤੇ ਅਸਰ ਪਵੇਗਾ ਔਰ ਅਗਰ ਇਸ ਆਰਗੂਮੈਂਟ ਨੂੰ ਸਹੀ ਮੰਨ ਲਿਆ ਜਾਵੇ ਤਾਂ state had the choice not ਨੂੰ ਟੂ ਆਲ ਦੇ ਨਾਲ। ਪੰਜਾਬ ਸਰਕਾਰ ਨੇ ਕਿਹਾ ਕਿ ਅਗਰ ਇਸ ਆਰਗੂਮੈਂਟ ਨੂੰ ਸਹੀ ਮੰਨ ਲਿਆ ਜਾਵੇ, ਫਾਰਮੂਲੇ ਦੇ ਨਾਲ ਛੇੜਛਾੜ ਦੀ ਗੱਲ ਕਰੀਏ ਜਿਹੜੀ ਸਾਹਮਣੇ ਆਉਂਦੀ ਹੈ, ਤਾਂ ਸਰਕਾਰ ਕੋਲ ਵੀ ਜਿਹੜੇ ਚੋਇਸ ਨੇ ਤਾਂ ਉਹ 15ਵੇਂ ਦੇ ਫਾਰਮੂਲੇ ਦੀ ਥਾਂ ਹੋਰ ਲੋਅਰ ਮਲਟੀਪਲੀਕੇਸ਼ਨ ਫੈਕਟਰ ਜਿਹੜਾ ਹੈ ਕਿ ਲੈ ਕੇ ਆਵੇ। ਸੋ ਸਰਕਾਰ ਵੱਲੋਂ ਇਸ ਫਾਰਮੂਲੇ ਨਾਲ ਛੇੜਛਾੜ ਕਰਨਾ ਜਿਹੜਾ ਸਹੀ ਨਹੀਂ ਮੰਨਿਆ ਗਿਆ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਖਜ਼ਾਨੇ ਤੇ ਬੋਝ ਪਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਰੋੜਾਂ ਰੁਪਏ ਦੀ ਲੋੜ ਜਿਹੜੀ ਹੈ ਇਸ ਫਾਰਮੂਲੇ ਦੇ ਵਿੱਚ ਛੇੜਛਾੜ ਕਰਨ ਦੇ ਨਾਲ ਹੋਵੇਗੀ। ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਸੋਚ ਸਮਝ ਕੇ ਹੀ ਫਾਰਮੂਲਾ ਬਣਾਇਆ ਹੈ, ਇੱਕ ਬਿਹਤਰ ਫਾਰਮੂਲਾ ਬਣਾਇਆ ਜਿਸ ਦੇ ਨਾਲ ਪੈਨਸ਼ਨਰਾਂ ਨੇ ਇੰਪਲੀਮਾਈਜ਼ ਹੈ ਅਤੇ ਉਸ ਵਕਤ ਬੈਨੀਫਿਟ ਦਿੱਤਾ ਗਿਆ, ਪਰ ਅਗਰ ਅੱਜ ਇਸ ਫਾਰਮੂਲੇ ਦੇ ਨਾਲ ਕੋਈ ਛੇੜਛਾੜ ਕੀਤੀ ਜਾਂਦੀ ਹੈ ਤਾਂ ਇਸ ਦੇ ਨਾਲ ਜਿਹੜਾ ਹੈ ਕਿ ਖਜ਼ਾਨੇ ਦੇ ਉੱਤੇ ਭਰਪੂਰ ਅਸਰ ਪਵੇਗਾ ਅਤੇ ਬਹੁਤ ਸਾਰਾ ਬੋਝ ਪਵੇਗਾ, ਜਿਹੜਾ ਪੈਣ ਦੇ ਨਾਲ ਉਹਨਾਂ ਨੇ ਕਿਹਾ ਕਿ ਮੁਲਾਜ਼ਮ ਅਤੇ ਪੈਨਸ਼ਨਰਾਂ ਨਾਲ ਜਿਹੜੀ ਜਿਹੜੀ ਸੁਸਾਇਟੀ ਅਤੇ ਹੋਰ ਵੈਲਫੇਅਰ, ਆਮ ਲੋਕਾਂ ਦੇ ਵੈਲਫੇਅਰ ਬਾਰੇ ਵੀ ਸੋਚਣਾ ਹੈ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ ਇਹਦੇ ਵਿੱਚ ਇਹ ਵੀ ਲਿਖਿਆ ਹੈ ਕਿ ਬਹੁਤ ਸਾਰੇ ਜਿਹੜੇ ਪੈਨਸ਼ਨਰ 2.59 ਫੈਕਟਰ ਦੀ ਮੰਗ ਕਰ ਰਹੇ ਨੇ, ਇਹਨਾਂ ਮੁਲਾਜ਼ਮਾਂ ਨੂੰ ਜਿਨ੍ਹਾਂ ਦੀ ਰਿਟਾਇਰਮੈਂਟ ਜਿਹੜੀ 1/1/16 ਤੋਂ ਪਹਿਲਾਂ ਹੋਈ ਹੈ, ਉਹਨਾਂ ਨੂੰ 2011 ਦੇ ਵਿੱਚ ਮਿਡਵੇ ਜਿਹੜੀ ਕਿ ਉਹ ਇਨਹੈਂਸਮੈਂਟ ਸਰਕਾਰ ਵੱਲੋਂ ਦਿੱਤੀ ਜਾ ਚੁੱਕੀ ਹੈ ਅਤੇ ਇਸ ਕਰਕੇ ਉਹਨਾਂ ਨੇ 2.59 ਦਾ ਫੈਕਟਰ ਨਹੀਂ ਦਿੱਤਾ ਜਾ ਸਕਦਾ, ਪਰ ਜਿਨ੍ਹਾਂ ਦੀ ਰਿਟਾਇਰਮੈਂਟ 1/1/2016 ਤੋਂ ਬਾਅਦ ਹੋਈ ਹੈ, ਉਹਨਾਂ ਨੂੰ 2.25 ਅਤੇ 2.59 ਦਾ ਜਿਹੜਾ ਫੈਕਟਰ ਹੈ ਉਹ ਆਪਸ਼ਨ ਦਿੱਤਾ ਜਾ ਚੁੱਕਾ ਹੈ। ਸਰਕਾਰ ਨੇ ਕਿਹਾ ਅਗਰ ਅਸੀਂ ਡੀਏ ਦੇ ਏਰੀਅਰ ਅਤੇ ਪੇ ਦੇ ਏਰੀਅਰ ਦੀ ਗੱਲ ਕਰੀਏ ਤਾਂ ਉਸ ਦੇ ਬਾਰੇ ਇੰਸਟਰਕਸ਼ਨ ਜਿਹੜੀਆਂ ਜਾਰੀ ਕਰ ਦਿੱਤੀਆਂ ਗਈਆਂ ਨੇ ਤੇ ਇਸ ਦੇ ਵਿੱਚ ਇਹ ਵੀ ਦੱਸਿਆ ਕਿ ਕਿਵੇਂ 15 ਕਿਸ਼ਤਾਂ ਦੇ ਵਿੱਚ ਜਿਹੜੀ ਕਿ ਮੁਲਾਜ਼ਮਾਂ ਨੂੰ ਏਰੀਅਰ ਦੀ ਅਦਾਇਗੀ ਕੀਤੀ ਜਾਵੇਗੀ ਅਤੇ 2018 ਅਤੇ 19 ਦੇ ਵਿੱਚ ਜਿਹੜੀ ਪੇ ਏਰੀਅਰ ਹੈ, ਉਹ ਕਿਸ ਤਰ੍ਹਾਂ 18 ਕਿਸ਼ਤਾਂ ਦੇ ਵਿੱਚ ਦਿੱਤਾ ਜਾਵੇਗਾ। ਤੁਸੀਂ ਸਕਰੀਨ ਦੇ ਉੱਪਰ ਟੇਬਲ ਦੇਖ ਸਕਦੇ ਹੋ ਤੇ ਜਨਵਰੀ 2028 ਵਿੱਚ ਜਿਹੜੀ ਇਸ ਦੀ ਅਦਾਇਗੀ ਕਰਨ ਦੇ ਲਈ ਜਿਹੜੀ ਸਰਕਾਰ ਨੇ ਇਸ ਤੋਂ ਪਹਿਲਾਂ ਕਰ ਦਿੱਤੀ ਹੈ ਅਤੇ ਇਸ ਨੇ ਇਹ ਵੀ ਕਿਹਾ ਕਿ ਜੇਕਰ ਸਮੇਂ ਤੋਂ ਪਹਿਲਾਂ ਇਸ ਦੀ ਅਦਾਇਗੀ ਪੋਸੀਬਲ ਹੁੰਦੀ ਹੈ ਤਾਂ ਏਰੀਅਰ ਦੀ ਅਦਾਇਗੀ ਪਹਿਲਾਂ ਵੀ ਕਰ ਦਿੱਤੀ ਜਾਵੇਗੀ। ਪਰ ਫਿਲਹਾਲ ਇਸ ਪਟੀਸ਼ਨ ਨੂੰ ਜਿਹੜਾ ਹੈ ਸਰਕਾਰ ਨੇ ਡਿਕਲਾਈਨ ਕਰ ਦਿੱਤਾ, ਯਾਨੀ ਕਿ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ CWP ਦੇ ਵਿੱਚ ਸਰਕਾਰ ਨੂੰ ਕਿਹਾ ਕਿ 3 ਮਹੀਨੇ ਦੇ ਅੰਦਰ ਅੰਦਰ ਫੈਸਲਾ ਕੀਤਾ ਜਾਵੇ ਜਾਂ ਫਿਰ ਸਪੀਕਿੰਗ ਆਰਡਰ ਜਾਰੀ ਕਰਕੇ ਸਪੀਕਿੰਗ ਆਰਡਰ ਜਾਰੀ ਕਰਨ ਦੇ ਫੈਸਲੇ ਨੂੰ ਜਿਹੜਾ ਇੰਪਲੀਮੈਂਟ ਕਰਨ ਤੋਂ ਮਨਾ ਕਰ ਦਿੱਤਾ ਹੈ। ਪਰ ਮੈਂ ਵੀ ਇਹ ਦੱਸਦੀ ਹਾਂ ਕਿ ਇਸੇ ਹੀ ਪਟੀਸ਼ਨ ਨੂੰ ਲੈ ਕੇ COCP 2791/2025 ਅਤੇ ਇਹ 23/9/2025 ਦੇ ਵਿੱਚ ਇਸ ਦਾ ਫੈਸਲਾ ਲਿਆ ਗਿਆ, ਜਿਹੜਾ ਕਿ ਆ ਚੁੱਕਿਆ ਹੈ। ਇਸ ਦੇ ਵਿੱਚ ਮਾਨਯੋਗ ਕੋਰਟ ਨੇ ਕਿਹਾ ਕਿ ਚਾਹੇ ਸਪੀਕਿੰਗ ਆਰਡਰ ਜਾਰੀ ਕਰ ਦਿੱਤਾ ਹੈ, ਪਰ ਜੇਕਰ ਫਿਰ ਵੀ ਪਟੀਸ਼ਨਰ ਇਸ ਸਪੀਕਿੰਗ ਆਰਡਰ ਨੂੰ ਲੈ ਕੇ ਕੋਈ ਵੀ ਚੈਲੰਜ ਕਰਨਾ ਚਾਹੁੰਦੇ ਨੇ ਤਾਂ ਅਕੋਰਡਿੰਗ ਟੂ ਲਾਅ ਉਹ ਕਰ ਸਕਦੇ ਨੇ। ਸੋ।